ਉਹ ਦੁਖੀ ਹੋਏ ਲੋਕਾਂ ਦੇ ਹੈ ਗੁਰੂ ਮੇਟੇ ਦੁੱਖ ਜੀ। ਹੋ ਕੱਖਾਂ ਦੀਆਂ ਛੰਨਾਂ 'ਚ ਗਰੀਬ ਕਰੇ ਕੁਛ ਜੀ। ਊਚ ਨੀਚ ਦਾ ਵੀ ਭਰਮ ਮਿਟਾਇਆ, ਹਾਏ ਰੱਬ ਰਵਿਦਾਸ ਬਣ ਕੇ। ਲੋਕਾਂ ਵਿੱਚ ਜਗਤ ਦੇ ਆਇਆ, ਹਾਏ ਰੱਬ ਰਵਿਦਾਸ ਬਣ ਕੇ। ਗੁਰੂ ਕਰਦਾ ਸਿਫਤੀ ਜੋੜ ਰਿਹਾ ਗੰਢ ਜੀ, ਦੇਖ ਪਾਪੀਆਂ ਪਖੰਡੀਆਂ ਦੇ ਜੋੜੇ ਚੱਲੇ ਦੰਦ ਜੀ। ਠੱਗ ਜ਼ਾਲਮਾਂ ਨੂੰ ਦੁੱਖਾਂ 'ਚ ਫਸਾਇਆ, ਹਾਏ ਰੱਬ ਰਵਿਦਾਸ ਬਣ ਕੇ। ਲੋਕਾਂ ਵਿੱਚ ਜਗਤ ਦੇ ਆਇਆ, ਹਾਏ ਰੱਬ ਰਵਿਦਾਸ ਬਣ ਕੇ। ਉਹ ਕਾਸੀ ਵਾਲੀ ਧਰਤੀ ਤੇ ਬੈਠੇ ਲਾਏ ਰੰਗ ਜੀ, ਕਰਦੇ ਆਜ਼ਾਦ ਜੋ ਗੁਲਾਮ ਲੋਕ ਤੰਗ ਜੀ। ਪੱਗ ਚੋਰਾਂ ਦੇ ਟੋਲੇ ਦਾ ਪੁਜਾਇਆ, ਹਾਏ ਰੱਬ ਰਵਿਦਾਸ ਬਣ ਕੇ। ਲੋਕਾਂ ਵਿੱਚ ਜਗਤ ਦੇ ਆਇਆ, ਹਾਏ ਰੱਬ ਰਵਿਦਾਸ ਬਣ ਕੇ। ਕਾਸੀ ਵਾਲੀ ਧਰਤੀ ਤੇ ਬੈਠੇ ਲਾਏ ਰੰਗ ਜੀ, ਕਰਤੇ ਆਜ਼ਾਦ ਜੋ ਗੁਲਾਮ ਲੋਕ ਤੰਗ ਜੀ। ਪੱਗ ਚੋਰਾਂ ਦੇ ਟੋਲੇ ਦਾ ਪੁਜਾਇਆ, ਰੱਬ ਰਵਿਦਾਸ ਬਣ ਕੇ। ਲੋਕਾਂ ਵਿੱਚ ਜਗਤ ਦੇ ਆਇਆ, ਹਾਏ ਰੱਬ ਰਵਿਦਾਸ ਬਣ ਕੇ। ਉਹ ਜਿਉਂਦੀਆਂ ਲਾਸ਼ਾਂ 'ਚ ਤੈਂ ਪਾ ਤੇ ਪ੍ਰਾਣ ਜੀ, ਵਿੱਦਿਆ ਦਾ ਲੋਕਾਂ ਵਿੱਚ ਹੀ ਭਰਿਆ ਗਿਆਨ ਜੀ। ਉਹ ਮਾਨਸ ਦੇਹੀ ਨੂੰ ਢਾਡੇ ਨੇ ਅਪਣਾਇਆ, ਹਾਏ ਰੱਬ ਰਵਿਦਾਸ ਬਣ ਕੇ। ਲੋਕਾਂ ਵਿੱਚ ਜਗਤ ਦੇ ਆਇਆ, ਹਾਏ ਰੱਬ ਰਵਿਦਾਸ ਬਣ ਕੇ। ਉਮਰਾਂ ਦੇ ਦੁੱਖ ਰਵਿਦਾਸ ਕਰੇ ਦੂਰ ਜੀ, ਵਿਦਵਾਨ ਵਿਪਰਾਂ ਨੂੰ ਕੀਤਾ ਚੂਰੋ ਚੂਰ ਜੀ। ਉਮਰਾਂ ਦੇ ਦੁੱਖ ਰਵਿਦਾਸ ਕਰੇ ਦੂਰ ਜੀ, ਵਿਦਵਾਨ ਪੰਡਤਾਂ ਨੂੰ ਕੀਤਾ ਚੂਰੋ ਚੂਰ ਜੀ। ਤੇਰਾ ਸਤਿਨਾਮ ਨੇ ਹੈ ਨਾਮ ਜਪਾਇਆ, ਔਰ ਰੱਬ ਰਵਿਦਾਸ ਬਣ।
ਦੇਖ ਕੇ ਮੈਂ ਬੜੀ ਵਧੀਆ ਹੋ ਗਈ।
ਪਰਮ ਸਤਿਕਾਰਯੋਗ ਨਗਰ ਨਿਵਾਸੀਓ, ਹਮ ਉਮਰ ਮੇਰੇ ਸਾਥੀਓ, ਭੈਣੋ ਤੇ ਭਰਾਵੋ ਅਤੇ ਵੀਰ ਬਜ਼ੁਰਗੋ, ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਸ ਖੁਸ਼ੀ ਦੇ ਸਮੇਂ ਮੈਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੁਕਮ ਹੋਇਆ ਹੈ ਕਿ ਮੈਂ ਆਪਣੀਆਂ ਲਿਖੀਆਂ ਹੋਈਆਂ ਧਾਰਮਿਕ ਰਚਨਾਵਾਂ ਤੁਹਾਡੇ ਸਾਹਮਣੇ ਪੇਸ਼ ਕਰਾਂ। ਅੱਜ ਗੁਰੂ ਦੀ ਅਪਾਰ ਕਿਰਪਾ ਜੀ ਦੇ ਨਾਲ ਸਭ ਪੰਜਾਬੀ ਸਮਾਜ ਨੂੰ ਇਹ ਖੁਸ਼ੀ ਦਾ ਦਿਨ ਦੇਖਣਾ ਨਸੀਬ ਹੋਇਆ। ਆਪਾਂ ਇੰਡੀਆ ਮਾਨਸ ਦੇਹੀ ਰੂਹਾਂ ਚਾਰ ਘੜੀਆਂ ਖੁਸ਼ੀ ਖੁਸ਼ੀ ਗੁਰੂ ਜੀ ਦਾ ਨਾਮ ਲਈਏ। ਇੱਥੇ ਮੈਂ ਸ਼ੁਰੂ ਕਰਨ ਲੱਗਿਆ ਹਾਂ, ਕਿਰਪਾ ਕਰਕੇ ਬਿਲਕੁਲ ਇਮਾਨਦਾਰੀ ਨਾਲ ਧਿਆਨ ਨਾਲ ਸੁਣਨਾ ਜੀ। ਇਹ ਗੀਤ ਮੇਰੇ ਆਪਣੇ ਲਿਖੇ ਹੋਏ ਹੈ ਤੇ ਤੁਹਾਡੇ ਸਾਹਮਣੇ ਪੇਸ਼ ਹੈ। ਰੱਬ ਰਵਿਦਾਸ ਬਣ ਕੇ ਤੇ ਲੋਕੋ ਵਿੱਚ ਜਗਤ ਦੇ ਆਇਆ। ਇਹਨੂੰ ਪੈਸੇ ਫੜ ਲਈ ਆ ਬਈ, ਕਿਹੜਾ ਪੈਸੇ ਕੱਢੂਗਾ?
ਪਾਲਕਾ ਟੈਕਟ ਅੱਗੇ ਕਰ ਲੈ, ਪਾਲਕਾ ਟੈਕਟ ਮਾੜਾ ਅੱਗੇ ਕਰ ਲੈ।